ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਤਨਸਰੀ महला पहला कार दूजा आस्त पदिया एक ओ सत्ते गोरा ਪ੍ਰਸਾਦ ਗੋਦਰ ਸਾਗਰ ਰਤਨੀ ਭਰਪੂਰੇ ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ ਹਾਰੇ ਸੋ ਚੋਗ ਚੁਗ ਹੈ ਪ੍ਰਭ ਭਾਵਾਰ ਸਰਵਰ ਮਹਿ ਹੰਸ ਹਾਰੇ ਰਾਸ ਚੋਗ ਚੁਗ ਹੈ ਪ੍ਰਾਪ ਭਾਵ ਸਰਵਰ ਮਹਿ ਹੰਸੁ ਪ੍ਰਾਨ ਪਤ ਪਾਵਾਂ ਕਿਆ ਬੱਗ ਬੱਪੂੜਾ ਛਪੜੀ ਨਾਏ ਕੀ ਕੜ ਡੂਬਾ ਮਾਲਨ ਜਾਏ ਰਹਾਉ ਰੱਖ ਰੱਖ ਚਰਨ ਧਰੇ ਵਿਚਾਰੀ ਦੋਬੇ ਦਾਸੋਡ ਭਾਈ ਨਿਰੰਕਾਰੀ ਮੁਕਤ ਪਦਾਰਥ ਹਾਰੇ ਰਸ ਚਾਖੇ ਆਮਣ ਜਾਣ ਰਹੇ ਗੋਰ ਰਾਖੇ ਸਰਵਰ ਹੰਸਾ ਛੋਡ ਨਾ ਜਾਏ ਪ੍ਰੇਮ ਭਗਤ ਕਾਰ ਸਹਜ ਸਮਾਏ ਸਰਵਰ ਮਹਿ ਹੰਸੋ ਹੰਸ ਮਹਿ ਸਾਗਰ ਅਕੱਥ ਕਥਾ ਗੁਰ ਬਚਨੀ ਆਦਰ ਸੋਨ ਮੰਡਲ ਇਕ ਜੋਗੀ ਬੈਸੇ ਨਾਰੇ ਨਾ ਪੁਰਖ ਕਹੋ ਕੋ ਕੈਸੀ ਤ੍ਰਿਪਵਨ ਜੋਤ ਰਹੇ ਲੇਵ ਲਾਈ ਸੋਰ ਨਾਰ ਨਾਥ ਸਚ ਕੀ ਸਰਨਾਈ ਆਨੰਦ ਮੂਲ ਅਨਾਥ ਅਧਾਰੀ ਗੋਰਮukh ਭਗਤ ਸਹਜ ਵਿਚਾਰੀ ਗਤਿ ਵਸ਼ਲ ਪੈ ਕਾਟਣ ਹਾਰੇ ਹੋ ਮਾਇ ਮਾਰੇ ਮਿਲੇ ਪਗ ਧਾਰੇ ਆਨਿਕ ਯਤਨ ਕਾਰੇ ਕਾਲ ਸੰਤਾਏ ਮਰਨ ਲਿਖਾਏ ਮੰਡਲ ਮਹਿ ਆਏ ਜਨਮ ਪਦਾਰਥ ਦੁਬਿਧਾ ਖੋਵਾ ਆਪ ਨਾ ਚੀਨਸ ਰਾਮ ਰਾਮ ਰੂਵਾ ਕਹ ਤਾ ਪੜ ਤਾ ਸੁਣ ਤੋ ਏਕ ਧੀਰਜ ਧਰਮ ਧਰਣੀ ਧਾਰ ਟੇ ਨਯਤੇ ਸਤ ਸੰਜਮ ਰਿਦਾ ਸਮਾਏ ਚੌਥੇ ਪਦ ਕੋ ਜੇ ਮਾਨ ਪਤੀ ਆਏ ਸੱਚੇ ਨਿਰਮਲ ਮਾਲੂ ਨ ਲੱਗਾਂ ਗੁਰ ਕੈ ਸਬਦ ਪਰਮ ਨਾਨਕ ਜਾਚੈ ਸੱਚ ਸਰੂਪ ਸੱਚੇ ਨਿਰਮਲ ਮੈਲ ਨ ਲਾਗਾ ਗੁਰ ਕਾ ਸਬਦ ਪਰਮ ਪਾਉ ਭਗਤ ਸੂਰਤ ਮੂਰਤ ਆਦ ਅਨੂਪ ਨਾਨਕ ਜੱਚ ਸਾਚ ਸਰੂਪ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਨਸਰੀ ਮਹੱਲਾ ਪਹਿਲਾ ਘਰ ਦੂਜਾ ਅਸ਼ਟਪਦੀਆ ਇੱਕ ਓੰਕਾਰ ਸਤਿ ਗੁਰ ਪ੍ਰਸਾਦ ਗੁਰ ਸਾਗਰ ਰਤਨੀ ਭਰ ਪੂਰੇ ਅੰਮ੍ਰਿਤ ਸੰਤ ਚੁਗ ਹੈ ਨਹੀਂ ਦੂਰੇ ਹਾਰੇ ਰਾਸ ਸੁਜੋਗ ਚੁਗ ਹੈ ਪ੍ਰਭ ਭਾਵੈ ਸਰਵਰ ਮਹਿ ਹੰਸ ਪ੍ਰਾਨ ਪਤ ਪਾਵੈ